ਇਕੱਠੇ ਹੋਏ ਸੀ। ਅਸੀਂ ਇਹ ਅਗਲੇ ਹਫਤੇ ਇਹ ਇੱਕ ਵਿਜ਼ਿਟ ਰੱਖਾਂਗੇ ਤੇ ਉੱਥੇ ਕੋਈ ਨਾ ਕੋਈ ਇਹਦਾ ਅਸੀਂ ਸੋਲੂਸ਼ਨ ਕਰਾਂਗੇ। ਇਹ ਜਿਹੜਾ ਕੰਟਰੈਕਟਰ ਹੈ ਸਾਡਾ, ਉਹਨੇ ਅਸੀਂ ਰਿਕੁਐਸਟ ਕੀਤੀ ਹੈ ਵੀ ਪੰਦਰਾਂ ਵੀਹ ਮਹੀਨੇ ਤੱਕ ਸਾਨੂੰ ਇੱਕ ਅੱਧੀ ਰੋਡ ਸਾਨੂੰ ਚਾਲੂ ਕਰਕੇ ਦੇ, ਤਾਂ ਕਿ ਅਸੀਂ ਮਾੜੀ ਮੋਟੀ ਕੁਛ ਇੱਕ ਤਰਫਾ ਰਿਲੀਫ ਲੋਕਾਂ ਨੂੰ।
ਦੂਰ ਤੱਕ ਜਾਮ ਸੀ?
ਅੱਧਾ ਕਿਲੋਮੀਟਰ ਤੱਕ ਭਾਜੀ ਪੂਰਾ ਜਾਮ ਹੈ ਜੀ।
ਅੱਛਾ।
ਇੱਥੇ ਕਿਲੋਮੀਟਰ ਤੱਕ ਵੀ ਹੋ ਜਾਂਦਾ ਜੀ, ਰੋਜ਼ ਦਿੱਕਤ ਆਉਂਦੀ ਆਉਂਦੀ ਹੈ ਇੱਥੇ।
ਅੱਛਾ।
ਹਾਂਜੀ।
ਉਰੇ ਤੱਕ ਤੁਸੀਂ ਕਿ- ਕਿੰਨੀ ਕੁ ਦੇਰ ਚ ਪਹੁੰਚੇ ਹੋ?
ਲੱਗ ਗਏ ਜੀ ਵੀਹ ਪੱਚੀ ਮਿੰਟ ਲੱਗ ਗਏ ਜੀ।
ਗਗਨ ਚੌਂਕ ਤੇ ਪਿਛਲੇ ਕਈ ਮਹੀਨਿਆਂ ਤੋਂ ਜੋ ਟ੍ਰੈਫਿਕ ਦਾ ਬੁਰਾ ਹਾਲ ਹੈ, ਇਸ ਟ੍ਰੈਫਿਕ ਜਾਮ ਦੇ ਨਾਲ ਲੋਕਾਂ ਦਾ ਕਿੰਨਾ ਪੈਟਰੋਲ ਨਜਾਇਜ਼ ਖਪਤ ਹੋ ਰਿਹਾ
ਮੈਨੂੰ ਅੱਧਾ ਘੰਟਾ ਹੋ ਗਿਆ ਜੀ। ਅੱਧਾ ਘੰਟਾ ਹੋ ਗਿਆ ਪੂਰਾ ਜਾਮ 'ਚ ਲੱਗੇ। ਹਾਂਜੀ, ਹਾਂ, ਨਾਲ ਚੱਲਿਆ ਹੋਇਆ ਆ ਰਿਹਾ। ਹੈ ਜੀ, ਦੋ ਦੋ ਢਾਈ ਕਿਲੋਮੀਟਰ ਤੱਕ ਜਾਮ ਹੈਗਾ। ਹਾਂਜੀ ਹਾਂਜੀ ਹਾਂਜੀ।
ਲੋਕਾਂ ਦਾ ਲਾਈਨਾਂ ਵਿੱਚ ਲੱਗ ਕੇ ਸਮਾਂ ਵੀ ਖਰਾਬ ਹੋ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਜਿਸ ਨੂੰ ਡਿਊਟੀ ਤੇ ਜਾਣਾ ਹੈ, ਉਸ ਨੂੰ ਹਰ ਰੋਜ਼ ਇਸ ਟ੍ਰੈਫਿਕ ਕਾਰਨ ਰਾਜਪੁਰਾ ਵਿੱਚ ਖੱਜਲ ਖੁਆਰ ਹੋਣਾ ਪੈਂਦਾ ਹੈ। ਇਸ ਮੌਕੇ ਗੱਡੀ ਚਾਲਕਾਂ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਵੀ ਪਿੱਛੇ ਲਗਭਗ ਕਿਲੋਮੀਟਰ ਦਾ ਜਾਮ ਹੈ। ਦੂਜੀ ਸਾਈਡ ਵੀ ਜਦੋਂ ਗੱਲ ਕੀਤੀ ਗਈ, ਉਹਨਾਂ ਨੇ ਵੀ ਦੱਸਿਆ ਕਿ ਪਿੱਛੇ ਅੱਧਾ ਕਿਲੋਮੀਟਰ ਜਾਮ ਚੋਂ ਫਸ ਕੇ ਗਗਨ ਚੌਂਕ ਤੱਕ ਪੁ- ਪਹੁੰਚੇ ਹਾਂ। ਇਸ ਮੌਕੇ ਪ੍ਰਸ਼ਾਸਨ ਦੇ ਅਧਿਕਾਰੀ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਨੇ ਦੱਸਿਆ ਕਿ ਜੋ ਪੁਲ ਬਣ ਰਹੇ ਹਨ, ਉਹਨਾਂ ਕਾਰਨ ਹੀ ਟ੍ਰੈਫਿਕ ਹੈ। ਉਹਨਾਂ ਨੇ ਕਿਹਾ ਕਿ ਐਸਡੀਐਮ ਰਾਜਪੁਰਾ ਤੇ ਪ੍ਰਸ਼ਾਸਨ ਨਾਲ ਨੈਸ਼ਨਲ ਹਾਈਵੇ ਅਥਾਰਟੀ ਦੀ ਕੁਝ ਮਹੀਨੇ ਪਹਿਲੇ ਹੀ ਮੀਟਿੰਗ ਹੋਈ ਸੀ। ਉਸ ਮੀਟਿੰਗ ਵਿੱਚ ਉਹਨਾਂ ਦੱਸਿਆ ਕਿ ਜੋ ਪੁਲ ਬਣ ਰਹੇ ਹਨ, ਉਹਨਾਂ ਨੂੰ ਬਹੁਤ ਜਲਦ ਪੂਰਾ ਕਰ ਦਿੱਤਾ ਜਾਵੇਗਾ, ਪਰ ਚਾਲੂ ਕਦ ਤੱਕ ਹੋਣਗੇ, ਇਹਨਾਂ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਰਾਜਪੁਰਾ ਤੋਂ ਪੱਤਰਕਾਰ ਦਰਸ਼ਨ ਖਾਨ ਦੀ ਵਿਸ਼ੇਸ਼ ਰਿਪੋਰਟ।
ਮਾਨਯੋਗ ਐਸਪੀ ਟ੍ਰੈਫਿਕ ਪਟਿਆਲਾ ਹਰਿੰਦਰ ਸਿੰਘ ਮਾਨ ਜੀ ਦੇ ਸਾਨੂੰ ਸਖਤ ਆਦੇਸ਼ ਨੇ। ਮੈਂ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਰਾਜਪੁਰਾ ਤੇ ਸਾਡੀ ਸ- ਸਮੁੱਚੀ ਟ੍ਰੈਫਿਕ ਪੁਲਿਸ ਜਿਹੜੀ ਹੈ, ਉਹ ਅਸੀਂ ਚੈਂਕ- ਚੌਂਕਾਂ 'ਚ ਤੈਨਾਤ ਕੀਤੀ ਹੋਈ ਹੈ। ਜਿੱਦਾਂ ਕਿ ਟਾਹਲੀ ਵਾਲੇ ਚੌਂਕ ਤੇ ਸਾਡੇ ਦੋ ਮੁਲਾਜ਼ਮ ਹੈ ਜੀ, ਤੇ ਦੁਰਗਾ ਮੰਦਿਰ 'ਚ ਵੀ ਸਾਡਾ ਮੁਲਾਜ਼ਮ ਲੱਗਿਆ ਹੋਇਆ, ਗਗਨ ਚੌਂਕ 'ਚ ਅਸੀਂ ਚਾਰ ਮੁਲਾਜ਼ਮ ਹੈ। ਅਸੀਂ ਜੋ ਟ੍ਰੈਫਿਕ ਹੈ, ਜਿੱਦਾਂ ਕਿ ਹੁਣ ਨਾ ਜੀ ਫਲਾਈਓਵਰ ਦਾ ਕੰਮ ਚੱਲ ਰਿਹਾ, ਦੋ ਫਲਾਈਓਵਰਸ ਬਣ ਰਹੇ ਨੇ ਆਰਓਬੀ ਤੇ ਇੱਕ ਫਲਾਈਓਵਰ ਹੈ ਨਲਾਸ ਮੋੜ ਤੇ, ਉਸ ਕਰਕੇ ਤਾਂ ਕਰਕੇ ਥੋੜਾ ਜਿਹਾ ਉਹ ਟ੍ਰੈਫਿਕ ਹੈ ਜਿਹੜੀ ਨੀਚੇ ਜ਼ਿਆਦਾ ਆਉਂਦੀ ਹੈ। ਉਸ ਨੂੰ ਅਸੀਂ ਸਾਰੀ ਟੀਮ ਜਿਹੜੀ ਆਪਣੀ ਇਲਾਕੇ 'ਚ ਸੁਚਾਰੂ ਢੰਗ ਨਾਲ ਅਸੀਂ ਟ੍ਰੈਫਿਕ ਨੂੰ ਜਿਹੜੇ ਰੈਗੂਲੇਟ ਕਰ ਰਹੇ ਹਾਂ।
ਸਰ, ਕਈ ਮਹੀਨਿਆਂ ਤੋਂ ਬਣ ਰਿਹਾ ਜਿਹੜਾ ਇਹ ਨਲਾਸ ਵਾਲਾ ਕੱਟ ਹੈ, ਇਹ ਕਿਉਂ ਨਹੀਂ ਤਿਆਰ ਹੋਇਆ ਹੈਗਾ?
ਇਹ ਮਾਨਯੋਗ ਐਸਡੀਐਮ ਸਾਹਿਬ ਰਾ- ਰਾਜਪੁਰਾ ਨੇ ਜੀ ਮੈਂ ਵੀ ਮੀਟਿੰਗ ਦੇ ਵਿੱਚ ਸੀਗਾ, ਐਨ ਐਚ ਆਈ ਤੇ ਕੰਟਰੈਕਟਰ ਜਿਹੜੇ ਬਣਾ ਰਹੇ ਨੇ ਉਹਨਾਂ ਦੀ ਵੀ ਇਹ ਮੀਟਿੰਗ ਲਈ ਗਈ ਸੀਗੀ। ਉਹਨਾਂ ਨੇ ਚਾਰ ਦਿਨ ਦਾ ਟਾਈਮ ਹੈ ਵੀ ਚਾਰ ਦਿਨ ਬਾਅਦ ਅਸੀਂ ਜਿਹੜੀ ਹਾਈਵੇ ਦੀ ਟ੍ਰੈਫਿਕ ਹੈ ਉਸ ਨੂੰ ਅਸੀਂ ਉੱਪਰ ਕਰ ਦਾਂਗੇ, ਵੀ ਉਹ ਗਟਕਾ ਉਹਨਾਂ ਦਾ ਗਟਕਾ ਪਾਣਾ ਰਹਿ ਗਿਆ ਜੀ, ਫਿਰ ਉਹ ਜਿਹੜੀ ਟ੍ਰੈਫਿਕ ਉੱਪਰ ਨੂੰ ਚੱਲ ਜਾਏਗੀ, ਜਿਹੜੀ ਨੀਚੇ ਦੀ ਟ੍ਰੈਫਿਕ ਹੈ ਉਹ ਸਮੂਥਲੀ ਫਿਰ ਠੀਕ ਹੋ ਜਾਊਗੀ।
ਇੱਕ ਸਰ, ਅੰਡਰ ਬ੍ਰਿਜ ਤੇ ਵੀ ਜਿਵੇਂ ਲੋਕ ਉਧਰੋਂ ਵੀ ਜਾਂਦੇ ਨੇ, ਉਧਰੋਂ ਵੀ ਬੜਾ ਜਾਮ ਲੱਗਿਆ ਰਹਿੰਦਾ, ਉਧਰ ਨਹੀਂ ਆਪਣਾ ਮੁਲਾਜ਼ਮ ਕੋਈ ਖੜਦਾ?
ਅੰਡਰ ਬ੍ਰਿਜ ਤੇ ਸਾਡਾ ਜਿਹੜਾ ਪੀਸੀਆਰ ਦਾ ਮੁਲਾਜ਼ਮ ਹੈ ਜੀ, ਉਹ ਅਸੀਂ ਕ- ਨਿਯੁਕਤ ਕਰਦੇ ਹਾਂ ਸ਼ਾਮ ਨੂੰ ਪੰਜ ਵਜੇ। ਜਿਸ ਤਰ੍ਹਾਂ ਕਿ ਹੁਣ ਅਸੀਂ ਅ, ਇੱਕ ਮਤਲਬ ਪੀਸੀਆਰ ਸਾਡਾ ਲੱਗ ਰਿਹਾ ਆਨੰਦ ਸਵੀਟ ਤੇ ਜੀ, ਸਵੇਰੇ ਮਾਰਨਿੰਗ ਟਾਈਮ ਤੇ ਅੱਠ ਵਜੇ, ਜਦੋਂ ਕਿ ਦ- ਦਫ਼ਤਰਾਂ ਦਾ ਟਾਈਮ ਹੁੰਦਾ ਆਫਿਸ ਦਾ, ਤਾਂ ਅਸੀਂ ਪੁਲ ਚੜ੍ਹਨ ਤੋਂ ਅਸੀਂ ਤਿੰਨ ਜਿਹੜੇ ਤਿੰਨ ਮੁਲਾਜ਼ਮ ਅਸੀਂ ਲਗਾਉਂਦੇ ਆ, ਉਹ ਬੈਰੀਕੇਡ ਵੀ ਲਗਾਉਂਦੇ ਨੇ। ਬੈਰੀਕੇਡ ਲਗਾਉਣ ਉਪਰੰਤ ਫਿਰ ਅਸੀਂ ਟ੍ਰੈਫਿਕ ਨੂੰ ਸਹੀ ਤਰੀਕੇ ਨਾਲ ਰੈਗੂਲੇਟ ਕਰਦੇ ਹਾਂ। ਉਸ ਤੋਂ ਬਾਅਦ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਆਮ ਲੋਕਾਂ ਨੂੰ ਇਹ ਅਪੀਲ ਕਰਦਾ ਵੀ ਜਿਹੜੇ ਕਿ ਸੜਕਾਂ ਦੇ ਉੱਤੇ ਵਹੀਕਲ ਪਾਰਕ ਕਰਕੇ ਚਲੇ ਜਾਂਦੇ ਨੇ, ਉਸ ਨਾਲ ਵੀ ਟ੍ਰੈਫਿਕ ਜਿਹੜੀ ਹੈ ਉਹ ਪ੍ਰਭਾਵਿਤ ਹੁੰਦੀ ਹੈ। ਇਸ ਲਈ ਉਸ ਨੂੰ ਟ੍ਰੈਫਿਕ ਨੂੰ ਸਹੀ ਢੰਗ ਨਾਲ ਚਲਾਉਣ ਵਾਸਤੇ ਜਿਹੜੇ ਕਿ ਅਸੀਂ ਟੋ ਵੈਨ ਨਾਲ ਵੀ, ਅਸੀਂ ਰਿਕਵਰੀ ਵੈਨ ਨਾਲ ਵੀ ਅਸੀਂ ਵਹੀਕਲ ਚੱਕਦੇ ਹਾਂ, ਈ ਚਲਾਨ ਵੀ ਕਰਦੇ ਹਾਂ। ਲੇਕਿਨ ਸਾਡਾ ਜਿਹੜਾ ਚਲਾਨ ਕਰਨਾ ਮਕਸਦ ਨਹੀਂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਈ ਵਾਰ ਅਸੀਂ ਪਹਿਲਾਂ ਵੀ ਅਪੀਲ ਕਰ ਚੁੱਕੇ ਹਾਂ ਵੀ ਜਿਹੜੇ ਲੋਕ ਹੈ, ਪਬਲਿਕ ਹੈ, ਉਹ ਜਿਹੜੀ ਜਿੱਥੇ ਪਾਰਕਿੰਗ ਬਣੀ ਹੋਈ ਹੈ, ਜਿੱਦਾਂ ਕਿ ਸਾਡਾ ਟ੍ਰੈਫਿਕ ਦਫ਼ਤਰ ਹੈ ਉਹਦੇ ਪਿੱਛੇ ਪਾਰਕਿੰਗ ਬਣੀ ਹੈ, ਉੱਥੇ ਪਰ ਆਪਣਾ ਵਹੀਕਲ ਪਾਰਕ ਕਰਨ, ਜਾਂ ਜਿਹੜਾ ਇੰਟਰਲੋਕਿੰਗ ਟਾਇਲ ਲੱਗੀ ਹੁੰਦੀ ਹੈ, ਜਿੱਦਾਂ ਕਿ ਕਿ ਰੋਡ ਹੈ, ਲੁੱਕ ਵਾਲੀ ਸੜਕ ਛੱਡ ਕੇ ਆਪਣਾ ਵਹੀਕਲ ਖੜਾ ਕੀਤਾ ਜਾਵੇ। ਦੇਖੋ, ਇਹਦੇ ਨਾਲ ਪਰੇਸ਼ਾਨੀ ਆ ਰਹੀ ਹੈ, ਜਿੱਦਾਂ ਕਿ ਐਂਬੂਲੈਂਸ ਨੇ ਵੀ ਲੰਘਣਾ ਹੈ, ਫਾਇਰ ਬ੍ਰਿਗੇਡ ਨੇ ਵੀ ਲੰਘਣਾ ਹੈ, ਕਿਸੇ ਨੇ ਏਅਰਪੋਰਟ ਤੇ ਜਾਣਾ, ਕਿਸੇ ਨੇ ਜ਼ਰੂਰੀ ਕੰਮ ਤੋਂ ਜਾਣਾ ਹੈ। ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ, ਧਿਆਨ 'ਚ ਰੱਖਦੇ ਹੋਏ ਮੈਂ ਆਮ ਪਬਲਿਕ ਨੂੰ ਇਹੀ ਤੁਹਾਡੇ ਧਿਆਨ ਦੇ ਰਾਹੀਂ ਅਪੀਲ ਕਰਾਂਗਾ ਤੇ ਜਿਹੜੀ ਆਪਣਾ ਵਹੀਕਲ ਉਹ ਸਹੀ ਤਰੀਕੇ ਢੰਗ ਨਾਲ ਪਾਰਕ ਕਰੋਗੇ ਤੇ ਸੜਕਾਂ ਤੇ ਜਿਹੜੀ ਉਹ ਟ੍ਰੈਫਿਕ ਹੈ ਉਹ ਤੇਜ਼ ਚੱਲੂਗੀ। ਹੁਣ ਦੇਖੋ ਤੁਸੀਂ, ਜਿਹੜਾ ਸਮਾਨ ਐਨਕਰੋਚਮੈਂਟ ਉਹ ਅੱਗੇ ਆ ਗਈ, ਉਸ ਤੋਂ ਬਾਅਦ ਕਾਰ ਖੜ ਗਈ ਤੇ ਸਿੰਗਲ ਲੇਨ ਲੱਗਦੀ ਹੈ, ਜਦ ਕਿ ਜੋ ਥ੍ਰੀ ਲੇਨ ਦੇ ਵਿੱਚ ਟ੍ਰੈਫਿਕ ਜਿਹੜੀ ਉਹ ਲੰਘਣੀ ਚਾਹੀਦੀ ਹੈ, ਤਾਂ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਜਾਮ ਨਹੀਂ ਲੱਗੇਗਾ ਜੀ।